ਕਿਉਂਕਿ ਆਪਾਂ ਪੁੱਛਦੇ ਆ ਕਈ ਵਾਰ ਬੱਚਿਆਂ ਦਾ ਨਾਮ ਨਾ ਜਾਈਏ, ਕਿਸੇ ਪਰਿਵਾਰ ਵਿੱਚ ਜਾਈਏ, ਕਿਸੇ ਰਿਸ਼ਤੇਦਾਰਾਂ ਵਿੱਚ ਜਾਈਏ ਤੇ ਨਾਮ ਪਤਾ ਹੋਵੇ ਤੇ ਫਿਰ ਆਪਾਂ ਪੁੱਛੀਦਾ ਵੀ ਬੇਟਾ ਪੁੱਤਰ ਤੇਰਾ ਨਾਮ ਕੀ ਹੈ, ਤੇ ਫਿਰ ਉਹ ਆਪਣੇ ਮੁਖਾਰ ਵਿੱਚੋਂ ਦੱਸਦਾ ਕਿ ਮੇਰਾ ਨਾਮ
ਹਾਂ ਕਰਮਨੀ, ਮਲਕੀਤ ਨਾਲ ਗੱਲ ਕਰੋ।
ਸਵੇਰੇ ਘਲਾ ਦਾਂਗੇ ਹੁਣ।
ਫਲਾਣਾ ਹੈ। ਤੇ ਇਸ ਕਰਕੇ ਗੁਰੂ ਕੇ ਪਿਆਰੇ ਕਹਿਣ ਲੱਗੇ, ਬਾਬਾ ਜੀ ਮੈਂ ਜਦੋਂ ਦਾ ਜਨਮਿਆ ਬੜੇ ਪਿਆਰ ਤੇ ਸਤਿਕਾਰ ਤੇ ਮੇਰੇ ਲਾਡਲੇ ਨਾਮ ਮੇਰਾ ਜਿਹੜਾ ਨਾ ਮੇਰੇ ਮਾਤਾ ਪਿਤਾ ਨੇ ਮੇਰਾ ਨਾਮ ਬੂੜਾ ਰੱਖਿਆ।
ਆਹੋ, ਸਵੇਰੇ ਲੈ ਆਵਾਂਗੇ ਤੇ ਕੋਈ ਭਾਂਡਾ ਹਲਕੀ ਤੇ ਕੋਈ ਘੱਲਾਵਾਂਗੇ। ਤੇ ਮੇਰੀ ਗੱਲ ਸੁਣ, ਹੁਣ ਭਾਂਡਾ ਕੌਣ ਲਿਆਊਗਾ?
ਕਹਿੰਦੇ ਤੇਰਾ ਨਾਮ ਬੂੜਾ ਹੈ? ਕਹਿੰਦੇ ਹਾਂ, ਕਿਉਂਕਿ ਮੈਨੂੰ ਸਾਰੇ ਬੂੜਾ ਬੂੜਾ ਕਹਿੰਦੇ ਨੇ, ਪਿਆਰ ਪਿਆਰ ਨਾਲ ਵੀ ਕਹਿੰਦੇ ਨੇ ਤੇ ਘਰ ਵਿੱਚ ਕਹਿੰਦੇ ਨੇ, ਜਿਹੜੇ ਰਿਸ਼ਤੇਦਾਰ ਨੇ ਉਹ ਵੀ ਸਾਰੇ ਬੂੜਾ ਕਹਿੰਦੇ ਨੇ।
ਸਹਿਜ ਹੋਣੀ ਨੀ ਆਉਣਾ? ਆ ਹੀ ਜਾਣਾ ਉਹਨਾਂ।
ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕਿ ਜਿਹੜੇ ਤੇਰੇ ਬਚਨ ਨੇ ਇਹ ਤਾਂ ਫਿਰ ਬੁੱਢੀਆਂ ਵਾਲੇ ਨੇ, ਬਚਨ ਬੜੇ ਸਿਆਣੇ ਨੇ, ਬੜੀ ਵਧੀਆ ਗੱਲ ਤੂੰ ਕਰਦਾ ਹੈ। ਅੱਜ ਤਾਂ ਸਮਾਂ ਬਦਲ ਗਿਆ, ਕੁਛ ਪੱਚੀ ਤੀਹ ਸਾਲ ਪਿੱਛੇ ਚਲੇ ਜਾਈਏ ਨਾ ਤੇ ਸਾਡੇ ਜਿਹੜੇ ਬਜ਼ੁਰਗ ਸੀ, ਦਾਦੀ ਦਾਦੇ ਸਨ, ਉਹ ਸਾਨੂੰ ਪੁਰਾਣੀਆਂ ਕਹਾਣੀਆਂ ਸੁਣਾਇਆ ਕਰਦੇ ਸਨ। ਅਸੀਂ ਪਾਕਿਸਤਾਨ 'ਚ ਆਹ ਕੀਤਾ, ਆਹ ਕੀਤਾ। ਹੁਣ ਤਾਂ ਸਮਾਂ ਹੀ ਬਦਲ ਗਿਆ, ਇੱਕ ਦੂਜੇ ਨੂੰ ਅਸੀਂ ਬੁਲਾਉਂਦੇ ਹੀ ਨਹੀਂ ਤੇ ਕਹਾਣੀਆਂ ਸਾਨੂੰ ਕਿਹਨੇ ਸੁਣਾਉਣੀਆਂ? ਜੇ ਦਾਦੀ ਦਾਦਾ ਬਜ਼ੁਰਗ ਹੋ ਜਾਂਦੇ ਨੇ ਤੇ ਆਪਦੀ ਕੋਠੀ ਅੱਗੇ ਹੁੰਦੀ ਤੇ ਉਹਨਾਂ ਦਾ ਜਿਹੜਾ ਮੰਜਾ ਉਹ ਬਾਹਰ ਹੀ ਬੈਠ ਕੇ ਡਾਹ ਲੈਂਦੇ ਨੇ। ਤੇ ਦਾਦੀ ਦਾਦੀ ਫਿਰ ਆਪਣੇ ਪੋਤੀਆਂ ਪੋਤੀਆਂ ਨੂੰ ਕਿਹੜੀਆਂ ਕਹਾਣੀਆਂ ਸੁਣਾਵੇ? ਪਿਆਰ ਤਾਂ ਉਦੋਂ ਬਣੇਗਾ ਨਾ ਜਦੋਂ ਦਾਦੀ ਪੋਤੇ ਕੋਲ ਹੋਣਗੇ ਤੇ ਪਿਛੋਕੜ ਸਾਡੇ ਬੱਚੇ ਉਹਨਾਂ ਨੂੰ ਪੁੱਛਦੇ ਨੇ। ਅਸੀਂ ਪੁੱਛਦੇ ਰਹੇ ਆਪਦੇ ਦਾਦੀ ਦਾਦੇ ਨੂੰ ਕਿ ਤੁਸੀਂ ਪਾਕਿਸਤਾਨ ਵਿੱਚ ਆਏ ਜੋ, ਉੱਥੇ ਮਾਹੌਲ ਕਿਹੋ ਜਿਹਾ ਸੀ, ਉੱਥੇ ਕੀ ਸੀ। ਪਰ ਅੱਜ ਤਾਂ ਅਸੀਂ ਇੱਕ ਦੂਜੇ ਨਾਲ ਬੋਲਦੇ ਨਹੀਂ, ਸਾਡੀਆਂ ਨੂੰਹਾਂ ਹੀ ਕਹਿ ਦਿੰਦੀਆਂ ਕਿ ਦਾਦੀ ਦਾਦੇ ਨੂੰ ਬੁਲਾਇਆ ਹੀ ਨਹੀਂ ਨਾ।
ਆਂਦੇ ਸੀ ਐਤਕੀ ਨੀ ਰਸ਼ ਹੈਗਾ, ਮਾ ਸੰਗਤ ਦਾ ਵਾਧੂ ਰਸ਼ ਪੈਣਾ ਏ।
ਨਹੀਂ ਗੁਰੂ ਕੇ ਪਿਆਰਿਓ, ਜਦੋਂ ਅਸੀਂ ਇਤਿਹਾਸ ਫਰੋਲਦੇ ਨਾ, ਇਹ ਸੱਚ ਹੈ ਬੜਾ। ਇਹ ਸੱਚ ਦੀਆਂ ਗੱਲਾਂ ਜਿਹੜੀਆਂ ਨੇ ਨਾ, ਇਹ ਕਈ ਵਾਰ ਸਾਨੂੰ ਕੌੜੀਆਂ ਵੀ ਲੱਗਦੀਆਂ ਨੇ। ਮਤਲਬ ਅਸੀਂ ਆਪਦੇ ਬੱਚਿਆਂ ਨੂੰ ਹਰ ਸਟੇਜ ਤੇ ਕਹਿੰਦੇ ਕਿ ਵੱਧ ਤੋਂ ਵੱਧ ਆਪਣੀ ਮਾਂ ਦਾ ਤੇ ਆਪਣੇ ਪਿਓ ਦਾ ਸਤਿਕਾਰ ਕਰਿਆ ਕਰੋ। ਜੇ ਅਸੀਂ ਮਾਂ ਦਾ ਸਤਿਕਾਰ ਕਰਾਂਗੇ ਨਾ, ਤੇ ਉਹ ਬੱਚਾ ਸਦਾ ਵਾਸਤੇ ਬੁਲੰਦੀਆਂ ਵਿੱਚ ਜਾਂਦਾ ਹੈ, ਚੜ੍ਹਦੀ ਕਲਾ ਵਿੱਚ ਰਹਿੰਦਾ, ਕਿਉਂਕਿ ਮਾਂ ਨੇ ਅਰਦਾਸ ਹੀ ਇਹੋ ਕਰਨੀ ਹੈ। ਤੇ ਸੱਚ ਜਾਣਿਓ ਜੇ, ਜਦੋਂ ਸਾਡੇ ਬੱਚੇ ਸਕੂਲ ਵਿੱਚ ਜਾਂਦੇ ਨੇ ਨਾ, ਮਾਸਟਰ ਜਿਹੜੀ ਹੈ ਸਭ ਤੋਂ ਮਾਂ ਹੁੰਦੀ ਹੈ। ਕਈ ਬੱਚੇ ਕਈਆਂ ਪਰਿਵਾਰਾਂ ਵਿੱਚ ਵੇਖਿਆ ਕਿ ਅੰਮ੍ਰਿਤ ਵੇਲੇ ਜਦੋਂ ਤਿਆਰੀ ਕਰਦੇ ਨੇ ਸਕੂਲ ਦੇ, ਤੇ ਉਹ ਫਿਰ ਆਪਣੇ ਮਾਤਾ ਪਿਤਾ ਦੇ ਪੈਰੀ ਹੱਥ ਲਾ ਕੇ ਜਾਂਦੇ ਨੇ ਕਿ ਮੰਮੀ ਡੈਡੀ, ਦਾਦੀ ਦਾਦਾ, ਅਸੀਂ ਸਕੂਲ ਵਿੱਚ ਚੱਲੇ ਆ। ਤੇ ਫਿਰ ਦਾਦੀਆਂ ਆਸ਼ੀਰਵਾਦਾਂ ਦਿੰਦੀਆਂ ਨੇ ਕਿ ਬੱਚਾ ਚੜ੍ਹਦੀਆਂ ਕਲਾ ਤੈਨੂੰ ਬਰਕਤ ਦੇਣ, ਤੈਨੂੰ ਪੜ੍ਹਾਈ ਵਧੀਆ। ਜੇ ਤਾਂ ਹੱਥ ਲਾਇਆ ਤੇ ਫੇਰ ਹੀ ਗੱਲ ਬਣਦੀ ਹੈ ਨਾ, ਤੇ ਜੋ ਜੋ ਚੁੱਪ ਚਪੀਤੇ ਅਸੀਂ ਚਲੇ ਗਏ ਤੇ ਫਿਰ ਆਸ਼ੀਰਵਾਦ ਕਿਹਨੇ ਦੇਣੇ? ਇਸ ਕਰਕੇ ਅਸੀਂ ਬੱਚਿਆਂ ਨੂੰ ਬੇਨਤੀ ਕਰੀਦਾ ਤੇ ਆਪਣੀਆਂ ਨੂੰਹਾਂ ਨੂੰ ਵੀ ਬੇਨਤੀ ਕਰੀਦਾ ਕਿ ਜਿਵੇਂ ਆਪਣੇ ਮਾਂ ਪਿਓ ਦੇ ਨਾਲ ਤੁਸੀਂ ਪਿਆਰ ਕਰਦੀਆਂ ਜੇ ਨਾ, ਤੇ ਉਵੇਂ ਸੱਸ ਸਹੁਰੇ ਦੇ ਨਾਲ ਵੀ ਪਿਆਰ ਕਰਿਆ ਜੇ, ਕਿਉਂਕਿ ਸੁੱਖ।